ਹੋ ਬੱਲੇ ਬੱਲੇ ਬਈ ਆਏ ਨੇ ਛੁਹਾਰੇ ਵਿਕਣੇ, ਓ ਸ਼ਾਵਾ ਸ਼ਾਵਾ ਬਈ ਆਏ ਨੇ ਛੁਹਾਰੇ ਵਿਕਣੇ। ਸਾਨੂੰ ਦਾਣਿਆਂ ਦੇ ਵੱਟੇ ਲੈ ਦੇ ਵੇ, ਆਏ ਨੇ ਛੁਹਾਰੇ ਵਿਕਣੇ। ਸਾਨੂੰ ਦਾਣਿਆਂ ਦੇ ਵੱਟੇ ਲੈ ਦੇ ਬਈ ਆਏ ਨੇ ਛੁਹਾਰੇ ਵਿਕਣੇ। ਓ ਸ਼ਾਵਾ ਸ਼ਾਵਾ ਬਈ ਆਏ ਨੇ ਛੁਹਾਰੇ ਵਿਕਣੇ। ਓ ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ, ਓ ਬੱਲੇ ਬੱਲੇ ਬਈ ਮਰਦੀ ਨੂੰ ਮਰ ਜਾਣ ਦੇ। ਓ ਸ਼ਾਵਾ ਸ਼ਾਵਾ ਬਈ ਮਰਦੀ ਨੂੰ ਮਰ ਜਾਣ ਦੇ। ਸ਼ਹਿਰ ਜਾਊਂਗਾ ਛੁਹਾਰੇ ਲਿਆਊਂਗਾ ਬਈ ਮਰਦੀ ਨੂੰ ਮਰ ਜਾਣ ਦੇ। ਹੋ ਬੱਲੇ ਬੱਲੇ ਵੇ ਲੱਗਦਿਆ ਛੁਹਾਰਿਆਂ ਦਿਆ, ਓ ਸ਼ਾਵਾ ਸ਼ਾਵਾ ਬਈ ਲੱਗਦਿਆ ਛੁਹਾਰਿਆਂ ਦਿਆ। ਓ ਬੱਲੇ ਬੱਲੇ ਬਈ ਲੱਗਦਿਆ ਛੁਹਾਰਿਆਂ ਦਿਆ। ਤੇਰੇ ਚਾਚੇ ਫਿਰਨ ਕੁਆਰੇ ਬਈ ਲੱਗਦਿਆ ਛੁਹਾਰਿਆਂ ਦਿਆ। ਹੋ ਬੱਲੇ ਬੱਲੇ ਬਈ ਨੌਕਰ ਨੇ ਖਤ ਭੇਜਿਆ, ਓ ਸ਼ਾਵਾ ਸ਼ਾਵਾ ਬਈ ਨੌਕਰ ਨੇ ਖਤ ਭੇਜਿਆ। ਓ ਬੱਲੇ ਬੱਲੇ ਬਈ ਨੌਕਰ ਨੇ ਖਤ ਭੇਜਿਆ। ਪੇਕੇ ਸ਼ੀਟ ਦੀ ਸੁਥਣ ਨਾ ਪਾਈਂ ਬਈ ਨੌਕਰ ਨੇ ਖਤ ਭੇਜਿਆ। ਬੱਲੇ ਬੱਲੇ ਬਈ ਨੌਕਰ ਨੇ ਖਤ ਭੇਜਿਆ। ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਘੱਲਿਆ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਘੱਲਿਆ। ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਘੱਲਿਆ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਘੱਲਿਆ। ਤੇਰੀ ਮਾਂ ਨੇ ਵਰੀ ਵਿੱਚ ਢੋਈ ਬਈ ਮੋੜਵਾਂ ਜਵਾਬ ਘੱਲਿਆ। ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਘੱਲਿਆ। ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਸੁਣ ਕੇ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਸੁਣ ਕੇ। ਮੁੰਡਾ ਸ਼ਾਮ ਦੀ ਗੱਡੀ ਚੜ੍ਹ ਆਇਆ ਬਈ ਮੋੜਵਾਂ ਜਵਾਬ ਸੁਣ ਕੇ। ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਸੁਣ ਕੇ, ਸ਼ਾਵਾ ਸ਼ਾਵਾ ਬਈ ਮੋੜਵਾਂ ਜਵਾਬ ਸੁਣ ਕੇ।
ਹੋ ਬੱਲੇ ਬੱਲੇ ਬਈ ਮੋੜਵਾਂ ਜਵਾਬ ਸੁਣ ਕੇ। ਹੋ ਬੱਲੇ ਬੱਲੇ ਬਈ ਨਾਲੇ ਮੁੰਡਾ ਵੱਟੇ ਕੂਰੀਆਂ, ਸ਼ਾਵਾ ਸ਼ਾਵਾ ਬਈ ਨਾਲੇ ਮੁੰਡਾ ਵੱਟੇ ਕੂਰੀਆਂ। ਨਾਲੇ ਸ਼ੀਠ ਦੀ ਸੁੱਥਣ ਵੱਲ ਵੇਖੇ ਬਈ ਨਾਲੇ ਮੁੰਡਾ ਵੱਟੇ ਕੂਰੀਆਂ। ਬੱਲੇ ਬੱਲੇ ਬਈ ਨਾਲੇ ਮੁੰਡਾ ਵੱਟੇ ਕੂਰੀਆਂ। ਹੋ ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਸ਼ਾਵਾ ਸ਼ਾਵਾ ਬਈ ਚੱਲ ਸਿੰਘਾ ਵਾਂਢੇ ਚੱਲੀਏ। ਹੋ ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਹੋ ਸ਼ਾਵਾ ਸ਼ਾਵਾ ਬਈ ਚੱਲ ਸਿੰਘਾ ਵਾਂਢੇ ਚੱਲੀਏ। ਤੇਰੇ ਨਾਨਕੇ ਮੇਰੇ ਨਨਿਓਰੇ ਬਈ ਚੱਲ ਸਿੰਘਾ ਵਾਂਢੇ ਚੱਲੀਏ। ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਤੇਰੇ ਨਾਨਕੇ, ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਤੇਰੇ ਨਾਨਕੇ, ਸ਼ਾਵਾ ਸ਼ਾਵਾ ਬਈ ਵੇਖੇ ਸਿੰਘਾ ਤੇਰੇ ਨਾਨਕੇ। ਸਾਨੂੰ ਫੋਕੀ ਚਾਹ ਪਿਆਈ ਬਈ ਵੇਖੇ ਸਿੰਘਾ ਤੇਰੇ ਨਾਨਕੇ, ਫੋਕੀ ਚਾਹ ਦੀ ਘੁੱਟ ਪਿਆਈ ਬਈ ਵੇਖੇ ਸਿੰਘਾ ਤੇਰੇ ਨਾਨਕੇ। ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਤੇਰੇ ਨਾਨਕੇ। ਹੋ ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਹੋ ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਓ ਸ਼ਾਵਾ ਸ਼ਾਵਾ ਬਈ ਚੱਲ ਸਿੰਘਾ ਵਾਂਢੇ ਚੱਲੀਏ। ਮੇਰੇ ਨਾਨਕੇ ਤੇਰੇ ਨਨਿਓਰੇ ਬਈ ਚੱਲ ਸਿੰਘਾ ਵਾਂਢੇ ਚੱਲੀਏ, ਹੋ ਬੱਲੇ ਬੱਲੇ ਬਈ ਚੱਲ ਸਿੰਘਾ ਵਾਂਢੇ ਚੱਲੀਏ। ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਮੇਰੇ ਨਾਨਕੇ, ਓ ਸ਼ਾਵਾ ਸ਼ਾਵਾ ਬਈ ਵੇਖੇ ਸਿੰਘਾ ਮੇਰੇ ਨਾਨਕੇ। ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਮੇਰੇ ਨਾਨਕੇ, ਓ ਸ਼ਾਵਾ ਸ਼ਾਵਾ ਬਈ ਵੇਖੇ ਸਿੰਘਾ ਮੇਰੇ ਨਾਨਕੇ। ਵਿਹੜੇ ਘੋੜੀਆਂ ਪੂਰੀ ਸਰਦਾਰੀ ਬਈ ਵੇਖੇ ਸਿੰਘਾ ਮੇਰੇ ਨਾਨਕੇ। ਰੱਖਣ ਘੋੜੀਆਂ ਪੂਰੀ ਸਰਦਾਰੀ ਬਈ ਵੇਖੇ ਸਿੰਘਾ ਮੇਰੇ ਨਾਨਕੇ। ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਮੇਰੇ ਨਾਨਕੇ। ਹੋ ਬੱਲੇ ਬੱਲੇ ਬਈ ਵੇਖੇ ਸਿੰਘਾ ਮੇਰੇ ਨਾਨਕੇ। ਹੋ ਬੱਲੇ ਬੱਲੇ ਬਈ ਆਏ ਨੇ ਛੁਹਾਰੇ ਵਿਕਣੇ, ਓ ਸ਼ਾਵਾ ਸ਼ਾਵਾ ਬਈ ਆਏ ਨੇ ਛੁਹਾਰੇ ਵਿਕਣੇ। ਸਾਨੂੰ ਦਾਣਿਆਂ ਦੇ ਵੱਟੇ ਲੈ ਦੇ ਬਈ ਆਏ ਨੇ ਛੁਹਾਰੇ ਵਿਕਣੇ।